ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਇੱਕ ਮੁੰਡਾ ਸੀ, ਉਹਨੇ ਨੀਟ ਐਗਜ਼ਾਮ ਦੇ ਵਿੱਚੋਂ ਸੱਤ ਸੌ ਵੀਹ ਦੇ ਵਿੱਚੋਂ ਸੱਤ ਸੌ ਵੀਹ ਮਾਰਕਸ ਲਏ। ਉਹ ਸੋਸ਼ਲ ਮੀਡੀਆ 'ਤੇ ਵਾਇਰਲ ਹੋ ਗਿਆ। ਉਹਦੀਆਂ ਹਰ ਜਗ੍ਹਾ 'ਤੇ ਫੋਟੋਆਂ ਲਾਈਆਂ ਇਹਨਾਂ ਕੋਚਿੰਗ ਇੰਸਟੀਚਿਊਟਾਂ ਨੇ, ਮੁਹੱਲੇ ਦੇ ਵਿੱਚ ਮਿਠਾਈ ਵੰਡੀ ਅਤੇ ਇੰਨਾ ਕੁ ਜ਼ਿਆਦਾ ਇਸ ਚੀਜ਼ ਦਾ ਗਾਹ ਪਿਆ ਕਿ ਹਾਂ ਕਿ ਮੁੰਡਾ ਟੋਪਰ ਆ, ਕਿੰਨਾ ਲਾਇਕ ਆ, ਉਹਨੇ ਕਿੰਨਾ ਸੋਹਣਾ ਕੰਮ ਕਰ ਦਿੱਤਾ। ਅਤੇ ਫਿਰ ਥੋੜ੍ਹੇ ਦਿਨਾਂ ਬਾਅਦ ਕੀ ਹੋਇਆ, ਉਸ ਬੱਚੇ ਨੂੰ ਐਂਗਜ਼ਾਇਟੀ ਦੇ ਕਾਰਨ ਸਾਈਕੈਟਰਿਸਟ ਕੋਲ ਜਾਣਾ ਪਿਆ। ਇੱਕ ਛੋਟਾ ਬੱਚਾ ਜਿਹਦੀ ਉਮਰ ਹਜੇ ਸੋਲਾਂ ਸਤਾਰਾਂ ਸਾਲ ਆ, ਉਹਨੂੰ ਐਂਗਜ਼ਾਇਟੀ ਹੋਣ ਦੇ ਕਾਰਨ ਜਾਣਾ ਪਿਆ ਸਾਈਕੈਟਰਿਸਟ ਕੋਲ। ਇਸ ਵੀਡੀਓ ਦਾ ਇਹੀ ਸਵਾਲ ਆ ਕਿ ਸਾਰੇ ਨੀਟ ਟੋਪਰ ਜਿਹੜੇ ਹੈਗੇ ਨੇ ਉਹ ਡਿਪਰੈਸ਼ਨ ਦੇ ਵਿੱਚ ਕਿਉਂ ਜਾ ਰਹੇ ਨੇ? ਕੀ ਇਸ ਦਾ ਕਾਰਨ ਸਿਰਫ ਐਜੂਕੇਸ਼ਨ ਸਿਸਟਮ ਆ ਜਾਂ ਫਿਰ ਆਪਾਂ ਸਾਰੇ ਆ? India ਦੇ ਵਿੱਚ ਐਵੇਂ ਹੁੰਦਾ ਕਿ ਕੋਈ ਬੱਚੇ ਦਾ ਜਨਮ ਹੁੰਦਾ ਅਤੇ ਜਨਮ ਹੁੰਦੇ ਹੀ ਉਹਦਾ ਕਰੀਅਰ ਸੋਚਣਾ ਸ਼ੁਰੂ ਕਰ ਦਿੰਦੇ ਨੇ ਪੇਰੈਂਟਸ ਕਿ ਇਹਨੂੰ ਵੱਡਾ ਹੋ ਕੇ ਡਾਕਟਰ ਬਣਾਉਣਾ, ਇੰਜੀਨੀਅਰ ਬਣਾਉਣਾ ਜਾਂ ਫਿਰ ਕੈਨੇਡਾ ਭੇਜਣਾ। ਦਸ ਸਾਲ ਦਾ ਬੱਚਾ ਜਿਹੜਾ ਹਜੇ ਠੀਕ ਤਰੀਕੇ ਨਾਲ ਸਪੈਲਿੰਗ ਵੀ ਨਹੀਂ ਜਾਣ ਰਿਹਾ ਹੁੰਦਾ, ਉਹਦੇ ਲਈ ਉਹਦੇ ਮਾਂ ਬਾਪ ਕੋਚਿੰਗ ਇੰਸਟੀਚਿਊਟ ਵੀ ਭਾਲਣਾ ਸ਼ੁਰੂ ਕਰ ਦਿੰਦੇ ਨੇ। ਉਹਨੂੰ ਦਸ ਬਾਰਾਂ ਘੰਟੇ ਦੀ ਸਕੂਲ ਦੀ ਪੜ੍ਹਾਈ ਤੋਂ ਬਾਅਦ ਤਿੰਨ ਚਾਰ ਘੰਟੇ ਟਿਊਸ਼ਨ ਵੀ ਭਾਲਣਾ ਸ਼ੁਰੂ ਕਰ ਦਿੰਦੇ ਨੇ। ਅਤੇ ਜਦੋਂ ਉਹ ਬੱਚਾ ਵੱਡਾ ਹੋ ਰਿਹਾ ਹੁੰਦਾ ਤਾਂ ਉਹਦੀ ਆਈਡੈਂਟਿਟੀ ਸਿਰਫ ਇਹੀ ਹੁੰਦੀ ਆ ਕਿ ਉਹਦਾ ਨੀਟ ਦੇ ਵਿੱਚ ਕਿੰਨੇ ਮਾਰਕਸ ਨੇ, ਕੀ ਉਹਦਾ ਰੈਂਕ ਆ। ਕੋਈ ਆਰਟ ਨਹੀਂ, ਕੋਈ ਪੈਸ਼ਨ ਨਹੀਂ, ਸਿਰਫ ਇਹੀ ਹੁੰਦਾ ਕਿ ਉਹ ਬੰਦੇ ਦਾ ਨੀਟ ਦੇ ਵਿੱਚ ਰੈਂਕ ਕੀ ਆ, ਉਹਦਾ ਸਕੋਰ ਕੀ ਆ। ਇਹ ਸਭ ਤੋਂ ਪਹਿਲਾ ਸਟੈਪ ਆ ਮੈਂਟਲ ਡਿਪਰੈਸ਼ਨ ਦਾ। ਸੋਚੋ, ਇੱਕ ਸਟੂਡੈਂਟ ਜਿਹਦੀ ਉਮਰ ਸਿਰਫ ਸਤਾਰਾਂ ਸਾਲ ਆ, ਉਹ ਦਿਨ ਦੇ ਵਿੱਚ ਡੇਲੀ ਚੌਦਾਂ ਪੰਦਰਾਂ ਘੰਟੇ ਪੜ੍ਹਾਈ ਕਰ ਰਿਹਾ ਅਤੇ ਉਸ ਤੋਂ ਬਾਅਦ ਜਦੋਂ ਇੱਕ ਉਹ ਟੋਪਰ ਬਣ ਜਾਂਦਾ, ਫਿਰ ਉਹ ਕਾਲਜ ਦੇ ਵਿੱਚ ਜਾਂਦਾ। ਕਾਲਜ ਉਹ ਜਗ੍ਹਾ ਜਿੱਥੇ ਜਾ ਕੇ ਉਹਨੂੰ ਰਿਅਲਾਈਜ਼ ਹੁੰਦਾ ਕਿ ਉਹਨੂੰ ਆਪਣੇ ਤੋਂ ਇਲਾਵਾ ਹੋਰ ਸਭ ਕੁਛ ਪਤਾ, ਉਹਨੂੰ ਆਪਣੇ ਬਾਰੇ ਕੁਛ ਪਤਾ ਹੀ ਨਹੀਂ। ਉਹਦੀ ਫੇਵਰੇਟ ਗੇਮ ਕਿਹੜੀ ਆ, ਉਹਦਾ ਫੇਵਰੇਟ ਸਪੋਰਟ ਕਿਹੜਾ, ਉਹਦੀ ਫੇਵਰੇਟ ਫੂਡ ਜਾਂ ਉਹਦੀ ਫੇਵਰੇਟ ਬੁੱਕ ਕਿਹੜੀ ਆ, ਉਹਦੀ ਫੇਵਰੇਟ ਆਰਟ ਫੋਰਮ ਕਿਹੜੀ ਆ। ਉਹਦਾ ਦਿਮਾਗ ਸਿਰਫ ਟਾਰਗੇਟ ਮੋਡ 'ਤੇ ਚੱਲਦਾ ਅਤੇ ਜਦੋਂ ਉਹਦਾ ਟਾਰਗੇਟ ਖਤਮ ਹੋ ਗਿਆ ਤਾਂ ਉੱਥੇ ਵੋਇਡ ਸ਼ੁਰੂ ਹੋ ਜਾਂਦਾ। ਅਤੇ ਇਹ ਐਗਜ਼ੈਕਟ ਸਟੇਜ ਆ ਡਿਪਰੈਸ਼ਨ ਦੀ। ਤੁਸੀਂ ਹਮੇਸ਼ਾ ਸੁਣਿਆ ਹੋਊਗਾ ਕਿ ਮਿਹਨਤ ਕਰੋ, ਟੋਪ ਕਰੋ, ਫਿਰ ਤੁਹਾਡੀ ਜ਼ਿੰਦਗੀ ਸੈੱਟ ਹੋ ਜਾਣੀ ਆ। ਪਰ ਕੋਈ ਇਹ ਨਹੀਂ ਦੱਸਦਾ ਕਿ ਹਾਂ, ਟੋਪ ਕਰਨ ਤੋਂ ਬਾਅਦ ਕੀ ਹੋਊਗਾ। ਅਤੇ ਜਦੋਂ ਉਹ ਟੋਪਰ ਕਾਲਜ ਦੇ ਵਿੱਚ ਜਾਣਾ ਸ਼ੁਰੂ ਕਰਦਾ ਤਾਂ ਉੱਥੇ ਜਾ ਕੇ ਉਹਨੂੰ ਪਤਾ ਚੱਲਦਾ ਕਿ ਇੱਥੇ ਤਾਂ ਸਾਰੇ ਹੀ ਟੋਪਰ ਨੇ। ਫਿਰ ਇਹਦੇ ਨਾਲ ਕੀ ਹੁੰਦਾ, ਕੰਪੀਟੀਸ਼ਨ ਬਹੁਤ ਜ਼ਿਆਦਾ ਵੱਧ ਜਾਂਦਾ। ਦੋਸਤੀ ਦੀ ਜਗ੍ਹਾ 'ਤੇ ਸਿਰਫ ਸਰਵਾਈਵਲ ਹੀ ਹੁੰਦਾ, ਉੱਥੇ ਕੋਈ ਫਰੈਂਡ ਨਹੀਂ ਹੁੰਦਾ, ਕੋਈ ਮੈਂਟਲ ਸਪੋਰਟ ਨਹੀਂ ਹੁੰਦੀ ਹੈਗੀ। ਅਤੇ ਫਿਰ ਉਸ ਟੋਪਰ ਨੂੰ ਲੱਗਦਾ ਕਿ ਹਾਂ, ਜਿਹੜਾ ਮੈਂ ਜ਼ਿੰਦਗੀ 'ਚ ਸੁਪਨਾ ਦੇਖਿਆ ਉਹ ਸਾਰਾ ਝੂਠ ਹੈ। ਅਤੇ ਇਸ ਤੋਂ ਬਾਅਦ ਫਿਰ ਉਹਦਾ ਗਿਲਟ ਸ਼ੁਰੂ ਹੋ ਜਾਂਦਾ ਕਿ ਸ਼ਾਇਦ ਪਤਾ ਨਹੀਂ ਮੈਂ ਹੀ ਵੀਕ ਹਾਂ। India ਦੇ ਵਿੱਚ ਟੋਪਰ ਹੋਣਾ ਇੱਕ ਐਵੇਂ ਦੀ ਲੋਨਲੀ ਪੋਜੀਸ਼ਨ ਆ ਜਿੱਥੇ ਸਾਰੇ ਲੋਕ ਤੁਹਾਡੇ ਤੋਂ ਸਿਰਫ ਐਕਸਪੈਕਟੇਸ਼ਨ ਰੱਖਦੇ ਨੇ।
ਅਤੇ ਉੱਥੇ ਤੁਹਾਨੂੰ ਸਪੋਰਟ ਜਾਂ ਇਮੋਸ਼ਨਲ ਸਪੋਰਟ ਉਹ ਮਿਲਦੀ ਓ ਨਹੀਂ ਹੈਗੀ। ਜੇ ਤੁਸੀਂ ਕਿਸੇ ਨੂੰ ਕਹੋਗੇ ਕਿ ਮੈਨੂੰ ਐਂਗਜ਼ਾਇਟੀ ਹੋ ਰਹੀ ਆ, ਤਾਂ ਰਿਪਲਾਈ ਤੁਹਾਨੂੰ ਪਤਾ ਕੀ ਮਿਲੂਗਾ? ਉਹ ਕਹਿਣਗੇ ਕਿ ਤੂੰ ਤਾਂ ਟੋਪਰ ਆ, ਤੈਨੂੰ ਐਂਗਜ਼ਾਇਟੀ ਕਿਵੇਂ ਹੋ ਸਕਦੀ ਆ, ਤੇਰੀ ਤਾਂ ਲਾਈਫ ਸੈੱਟ ਆ। ਪਰ ਇਹੀ ਤਾਂ ਸਭ ਤੋਂ ਵੱਡੀ ਮਿਸਅੰਡਰਸਟੈਂਡਿੰਗ ਆ ਕਿ ਡਿਪਰੈਸ਼ਨ ਰੈਂਕ ਦੇਖ ਕੇ ਨਹੀਂ ਆਉਂਦਾ, ਬਲਕਿ ਤੁਹਾਡੀ ਦਿਮਾਗ ਦੀ ਥਕਾਵਟ ਦੇਖ ਕੇ ਆਉਂਦਾ। ਅਤੇ ਜਦੋਂ ਕੋਈ ਹੋਰ ਤੁਹਾਨੂੰ ਨਹੀਂ ਸਮਝ ਸਕ ਰਿਹਾ ਹੁੰਦਾ, ਤਾਂ ਤੁਸੀਂ ਖੁਦ ਨੂੰ ਵੀ ਨਹੀਂ ਸਮਝ ਸਕ ਰਹੇ ਹੁੰਦੇ, ਤੁਸੀਂ ਖੁਦ ਤੋਂ ਵੀ ਦੂਰ ਹੋ ਜਾਂਦੇ ਹੋ। ਇੱਕ ਸਾਇੰਟੀਫਿਕ ਰਿਸਰਚ ਕਹਿੰਦੀ ਆ, ਜੇ ਤੁਸੀਂ ਛੋਟੀ ਉਮਰ ਦੇ ਵਿੱਚ ਹੀ ਅਕੈਡਮਿਕ ਪ੍ਰੈਸ਼ਰ ਦੇ ਵਿੱਚ ਗੁਜ਼ਰਦੇ ਹੋ, ਤਾਂ ਤੁਹਾਡਾ ਦਿਮਾਗ ਬ੍ਰੇਨ ਕ੍ਰੋਨਿਕ ਫਟੀਗ ਦੀ ਕੰਡੀਸ਼ਨ ਡਿਵੈਲਪ ਕਰ ਲੈਂਦਾ, ਮਤਲਬ mood swings, memory issue, focus problem ਅਤੇ ਇਮੋਸ਼ਨਲ ਡਿਟੈਚਮੈਂਟ। ਔਰ ਇਹ ਸਾਰਾ ਕੁਛ ਬਿਨਾਂ ਐਕਸਟਰਨਲ ਟਰੋਮਾ ਤੋਂ ਵੀ ਹੋ ਜਾਂਦਾ, ਸਿਰਫ ਇੱਕ ਅਕੈਡਮਿਕ ਪ੍ਰੈਸ਼ਰ ਦੇ ਨਾਲ। ਜਿਹੜਾ ਸਿਸਟਮ ਬੱਚਿਆਂ ਨੂੰ ਡਾਕਟਰ ਬਣਾ ਰਿਹਾ, ਉਹੀ ਸਿਸਟਮ ਬੱਚਿਆਂ ਨੂੰ ਪੇਸ਼ੈਂਟ ਵੀ ਬਣਾ ਰਿਹਾ, ਮੈਂਟਲ ਪੇਸ਼ੈਂਟ। ਸੋਚੋ, ਜਿਹੜਾ ਲੜਕਾ ਛੇ ਸਾਲ ਤੋਂ ਨੀਟ ਦੇ ਟੈਸਟ ਦੀ ਤਿਆਰੀ ਕਰ ਰਿਹਾ ਅਤੇ ਉਹਨੇ ਤਿਆਰੀ ਕਰਨ ਤੋਂ ਬਾਅਦ ਆਪਣਾ ਗੋਲ ਪਾ ਲਿਆ, ਤਾਂ ਹੁਣ ਕੀ? ਉਹ ਆਪਣੇ ਆਪ ਨੂੰ ਸਿਰਫ ਟੋਪਰ ਮੰਨਦਾ, ਪਰ ਹੁਣ ਆਈਡੈਂਟੀਟੀ ਬਲੈਂਕ ਆ ਅਤੇ ਉਹਨੂੰ ਕਦੇ ਇਹ ਸਮਝਣ ਦਾ ਮੌਕਾ ਨਹੀਂ ਮਿਲਿਆ ਕਿ ਉਹ ਇਨਸਾਨ ਕੀ ਹੈ, ਕੀ ਉਹ ਇੱਕ ਆਰਟਿਸਟ ਆ, ਕੀ ਉਹਨੂੰ ਸਾਈਕੋਲੋਜੀ ਦੇ ਵਿੱਚ ਇੰਟਰਸਟ ਆ, ਕੀ ਉਹ ਇੰਟਰੋਵਰਟ ਆ, ਐਂਬੀਵਰਟ ਆ ਜਾਂ ਫਿਰ ਥਿੰਕਰ ਆ। ਉਹਨੂੰ ਕੁਛ ਵੀ ਨਹੀਂ ਪਤਾ, ਕਿਉਂਕਿ ਉਹਦੀ ਜ਼ਿੰਦਗੀ ਸਿਰਫ ਇੱਕ ਰੈਂਕ ਦੇ ਇਰਦ ਗਿਰਦ ਘੁੰਮਦੀ ਰਹੀ ਆ। ਪਰ ਹੁਣ ਸਵਾਲ ਇਹ ਹੈ ਕਿ ਹੁਣ ਕੀਤਾ ਕੀ ਜਾਵੇ? ਇਹਦਾ ਜਵਾਬ ਆ ਅਰਲੀ ਅਵੇਅਰਨੈਸ, ਰੀਅਲ ਕਨਵਰਸੇਸ਼ਨ। ਸਟੂਡੈਂਟਾਂ ਨੂੰ ਖੁਦ ਨੂੰ ਅਕੈਡਮਿਕ ਆਈਡੈਂਟੀਟੀ ਤੋਂ ਅਲੱਗ ਦੇਖਣਾ ਚਾਹੀਦਾ। ਬ੍ਰੇਕ ਲਓ, ਗਿਲਟ ਨਾ ਮਹਿਸੂਸ ਕਰੋ। ਥੈਰੇਪੀ ਨੂੰ ਤੁਸੀਂ ਇੱਕ ਵੀਕਨੈਸ ਨਾ ਸਮਝੋ, ਮਤਲਬ ਉਹਦੀ ਹੈਲਪ ਲਓ, ਉਹਨੂੰ ਕਮਜ਼ੋਰੀ ਨਾ ਸਮਝੋ। ਉਹ ਇੱਕ ਸ਼ਰਮ ਵਾਲੀ ਚੀਜ਼ ਨਹੀਂ ਹੈਗੀ, ਬਲਕਿ ਤੁਹਾਨੂੰ ਉਹ ਦੁਬਾਰਾ ਗਰੋ ਕਰ ਸਕਦੀ ਆ। ਅਸਲੀ ਦੋਸਤ ਬਣਾਓ, ਕੰਪੀਟੀਸ਼ਨ ਨਹੀਂ। ਪੇਰੈਂਟਸ ਨੂੰ ਕੀ ਕਰਨਾ ਚਾਹੀਦਾ? ਬੱਚਿਆਂ ਨੂੰ ਸਮਝਣਾ ਚਾਹੀਦਾ, ਉਹਨਾਂ ਨੂੰ ਅਨਕੰਡੀਸ਼ਨਲ ਸਪੋਰਟ ਦੇਣੀ ਚਾਹੀਦੀ ਆ। ਉਹਨੂੰ ਇੱਕ ਨੰਬਰ ਨਾ ਬਣਾਓ ਤੁਸੀਂ। ਉਹਦੇ ਇਮੋਸ਼ਨਸ ਘੱਟੋ ਘੱਟ ਸੁਣੋ ਤਾਂ ਸਹੀ, ਜੇ ਸੋਲਵ ਨਹੀਂ ਕਰ ਸਕਦੇ ਸਮਝੋ ਤਾਂ ਸਹੀ। ਸਿਸਟਮ ਨੂੰ ਕੀ ਕਰਨਾ ਚਾਹੀਦਾ? ਉਹਨਾਂ ਨੂੰ ਰੈਂਕ ਤੋਂ ਜ਼ਿਆਦਾ ਪਰਸਨੈਲਿਟੀ ਡਿਵੈਲਪਮੈਂਟ 'ਤੇ ਫੋਕਸ ਕਰਨਾ ਚਾਹੀਦਾ। ਮੈਂਟਲ ਹੈਲਥ ਨੂੰ ਇੱਕ ਸਬਜੈਕਟ ਬਣਾ ਦੇਣਾ ਚਾਹੀਦਾ। ਕੋਚਿੰਗ ਨੂੰ ਇੰਡਸਟਰੀ ਨਹੀਂ ਬਲਕਿ ਇੱਕ ਸਪੋਰਟ ਬਣਾਓ। ਡਾਕਟਰ ਬਣਨਾ ਗੁਨਾਹ ਨਹੀਂ ਹੈਗਾ, ਪਰ ਇਨਸਾਨ ਖੋ ਕੇ ਡਾਕਟਰ ਬਣਨਾ ਇਹ ਬਹੁਤ ਵੱਡਾ ਗੁਨਾਹ। ਜੇ ਤੁਸੀਂ ਨੀਟ ਦੀ ਜਰਨੀ ਦੇ ਵਿੱਚੋਂ, ਤਾਂ ਯਾਦ ਰੱਖਿਓ, ਤੁਹਾਡਾ ਦਿਮਾਗ, ਤੁਹਾਡਾ ਮਨ ਅਤੇ ਤੁਹਾਡੀ ਆਈਡੈਂਟੀਟੀ ਇਹ ਬਹੁਤ ਜ਼ਰੂਰੀ ਹੈ, ਇਹਦਾ ਧਿਆਨ ਰੱਖਿਓ। ਰੈਂਕ ਤੋਂ ਜ਼ਿਆਦਾ ਜ਼ਰੂਰੀ ਆ ਪੀਸ ਅਤੇ ਡਿਗਰੀ ਤੋਂ ਜ਼ਿਆਦਾ ਜ਼ਰੂਰੀ ਆ ਸੈਨਿਟੀ। ਜੇ ਤੁਹਾਡਾ ਕੋਈ ਦੋਸਤ ਵੀ ਇਸ ਦੌਰ ਦੇ ਵਿੱਚ ਗੁਜ਼ਰ ਰਿਹਾ, ਤਾਂ ਤੁਸੀਂ ਉਹਦੇ ਨਾਲ ਗੱਲਬਾਤ ਕਰੋ, ਉਹਨੂੰ ਸਮਝੋ ਅਤੇ ਜੇ ਉਹਨੂੰ ਲੋੜ ਆ ਤਾਂ ਸਮਝਾਓ ਵੀ, ਕਿਉਂਕਿ ਤੁਸੀਂ ਇਕੱਲੇ ਨਹੀਂ ਹੋ ਅਤੇ ਇਕੱਲੇ ਰਹਿਣਾ ਵੀ ਨਹੀਂ ਚਾਹੀਦਾ। ਜੀ ਹਾਂ, ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਇਹਨੂੰ ਲਾਈਕ ਜ਼ਰੂਰ ਕਰੋ, ਕਮੈਂਟ ਕਰੋਗੇ ਤਾਂ ਇਹ ਵੀਡੀਓ ਜ਼ਿਆਦਾ ਲੋੜਵੰਦ ਲੋਕਾਂ ਕੋਲ ਜਾਊਗੀ। ਅਤੇ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਇੱਥੇ ਤੱਕ ਵੀਡੀਓ ਦੇਖੀ ਆ। ਐਵੇਂ ਹੀ ਤੁਸੀਂ ਵੀ ਅਨਕੰਡੀਸ਼ਨਲ ਸਪੋਰਟ ਕਰਦੇ ਰਹੋ ਅਤੇ ਚੈਨਲ 'ਤੇ ਆਪਾਂ ਐਵੇਂ ਦੀਆਂ ਵਧੀਆ ਵਧੀਆ ਵੀਡੀਓਆਂ ਹੋਰ ਲੈ ਕੇ ਆਵਾਂਗੇ, ਕੁਛ ਪੋਜ਼ੀਟਿਵ, ਕੁਛ ਵਧੀਆ ਕਰਕੇ ਦਿਖਾਉਂਦੇ ਹਾਂ। ਅਤੇ ਬਹੁਤ ਬਹੁਤ ਧੰਨਵਾਦ ਸਾਰਿਆਂ ਨੂੰ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।